ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਇੰਟੈਲੀਜੈਂਸੀ ਅਧਾਰਤ ਕਾਰਵਾਈ ਦੌਰਾਨ ਅੰਤਰਰਾਜੀ ਗੈਰ ਕਾਨੂੰਨੀ ਹਥਿਆਰ ਸਪਲਾਈ ਨੈੱਟਵਰਕ ਹੋਇਆ ਬੇਨਕਾਬ, ਜਿਸ ਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਕੋਲੋਂ ਤਿੰਨ ਪਿਸਤਲ ਅਤੇ ਪੰਜ ਮੈਗਜ਼ੀਨ ਜਿਹੜੇ ਕਿ ਬਰਾਮਦ ਕੀਤੇ ਗਏ ਨੇ।
ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਇੱਕ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਸੀਗੀ ਤੇ ਉੱਥੇ ਦੋ ਸਸਪੈਕਟਸ ਦੀ ਮੂਵਮੈਂਟ ਨੋਟਿਸ ਕੀਤੀ ਗਈ ਤੇ ਉਸ ਤੇ ਪ੍ਰੋਮਪਟਲੀ ਤੇ ਪ੍ਰੋਐਕਟਿਵਲੀ ਪ੍ਰੋਫੈਸ਼ਨਲ ਪੁਲਿਸਿੰਗ ਦਾ ਐਗਜ਼ਾਮਪਲ ਦਿੰਦੇ ਹੋਏ ਟੀਮ ਨੇ ਉਸ ਨੂੰ ਚੈੱਕ ਕੀਤਾ ਤੇ ਦੋ ਸਸਪੈਕਟਸ ਦੀ ਪੁੱਛਗਿੱਛ ਕੀਤੀ ਗਈ ਤੇ ਉਸ ਦੇ ਬੇਸ ਤੇ ਤੁਰੰਤ ਕਾਰਵਾਈ ਹੋਈ ਔਰ ਤਿੰਨ ਵੈਪਨਸ ਦੀ ਔਰ ਪੰਜ ਮੈਗਜ਼ੀਨਸ ਦੀ ਰਿਕਵਰੀ ਹੋਈ ਹੈਗੀ। ਤੋ this is a example ਕਿ ਪ੍ਰੌਮਪਟ ਤੇ ਪ੍ਰੋਐਕਟਿਵਲੀ ਕੋਈ ਵੀ ਸਸਪੈਕਟ ਮੂਵਮੈਂਟ ਹੁੰਦੀ ਹੈ ਤੇ ਉਸ ਤੇ ਤੁਰੰਤ ਕਾਰਵਾਈ ਕਰਦੇ ਹੈ ਤਾਂ ਕਾਮਯਾਬੀ ਜ਼ਰੂਰ ਮਿਲਦੀ ਹੈ। ਤੋ I would like to commend my team, DSP ਲੰਬੀ ਤੇ ਸੁਪਰਵਿਜ਼ਨ ਆਫ SPD, ਉਹਨਾਂ ਦੀ ਟੀਮ ਨੇ ਇਸ ਤੇ ਪੁੱਛਗਿੱਛ ਕਰਕੇ ਅੱਗੇ ਫਿਰ ਡਿਵੈਲਪ ਕੀਤਾ ਤੇ ਪਰਚੇ ਦੇ ਰਜਿਸਟਰ ਦੇ ਬਾਅਦ ਇਸ ਦੀ 2 ਦਿਨ ਦੀ ਕਸਟਡੀ ਜੋ ਹੈ ਸਿਕਿਉਰ ਕੀਤੀ ਗਈ ਹੈ ਦੋਨੋਂ ਐਕਿਊਜ਼ਡ ਦੀ। ਇੱਕ ਦਾ ਨਾਮ ਸੁਖਪ੍ਰੀਤ ਹੈ, ਦੂਸਰੇ ਦਾ ਮਨਪ੍ਰੀਤ ਨਾਮ ਹੈ। ਇਹ ਦੋਨੋਂ ਹੀ ਮੋਗਾ ਦੇ ਰਹਿਣ ਵਾਲੇ ਹੈਗੇ ਹੈ। ਤੋ ਇਹ ਪਿੱਛੇ ਤੋਂ ਕਨਸਾਈਨਮੈਂਟ, ਇਨੀਸ਼ੀਅਲ ਪੁੱਛਗਿੱਛ ਤੇ ਗੱਲ ਸਾਹਮਣੇ ਆਈ ਕਿ ਮੱਧ ਪ੍ਰਦੇਸ਼ ਤੋਂ ਇਹਨਾਂ ਨੇ ਵੈਪਨ ਪ੍ਰੋਕਿਉਰ ਕੀਤੇ ਸੀਗੇ ਤੇ ਕੋਈ ਫਰੀਦਕੋਟ ਬੇਸਡ ਜੇਲ੍ਹ ਤੇ ਕੋਈ ਐਂਟੀਟੀ ਹੈ, ਉਸ ਦੇ ਕਹੇ ਤੇ ਅੱਗੇ ਇਹਨਾਂ ਨੇ ਸਪਲਾਈ ਕਰਨੇ ਸੀਗੇ। ਤੋ by this action we have been able to avert a likely targeted killing ਔਰ ਇਸ 'ਚ ਜੋ ਵੀ ਕੋਈ ਇਨਵੋਲਵਮੈਂਟ ਹੈਗੀ ਹੈ, ਇਸ ਦੀ ਅੱਗੇ ਪੁੱਛਗਿੱਛ ਤੇ ਸਾਹਮਣੇ ਲੈ ਕੇ ਆਈ ਜਾਏਗੀ। ਤੇ ਮੈਂ ਇਸ ਮੈਟਰ ਤੇ ਇਹੀ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਕੋਈ ਵੀ ਸਸਪੀਸ਼ੀਅਸ ਐਕਟੀਵਿਟੀ, ਸਸਪੈਕਟ ਜਾਂ ਕੋਈ ਵੀ ਮੂਵਮੈਂਟ ਉਹ ਨੋਟਿਸ ਕਰਦੇ ਹੈਗੇ ਤੇ ਤੁਰੰਤ ਜੋ ਹੈ ਕੰਟਰੋਲ ਰੂਮ ਤੇ ਜਾਂ ਲੋਕਲ ਪੁਲਿਸ ਤੇ ਜੋ ਵੀ ਉਹਨਾਂ ਨੂੰ ਲੱਗਦਾ ਹੈਗਾ, ਉਹ ਤੁਰੰਤ ਦੱਸੀ ਜਾਏ ਗੱਲ ਤੇ ਉਸ ਤੇ ਪੁਲਿਸ ਤੁਰੰਤ ਕਾਰਵਾਈ ਕਰ ਸਕੇ।
ਪਹਿਲਾਂ ਵੀ ਕੋਈ ਜਿਹੜਾ ਇਸ ਤਰ੍ਹਾਂ ਦੀ ਵਾਰਦਾਤ ਦੇ ਵਿੱਚ?
ਇਹ ਦੋਨੋਂ ਐਕਿਊਜ਼ਡ ਤੇ ਜੋ ਪੁੱਛਗਿੱਛ ਤੇ ਗੱਲ ਸਾਹਮਣੇ ਆਈ ਔਰ ਵੈਰੀਫਿਕੇਸ਼ਨ ਤੇ ਰਿਕਾਰਡ ਤੇ ਕਿ ਇੱਕ ਤੇ ਚਾਰ ਪਰਚੇ ਹੈਗੇ ਆ ਰਜਿਸਟਰਡ, ਜੋ ਮੋਗੇ ਦਾ ਰਹਿਣ ਵਾਲਾ ਹੈਗਾ, ਤੇ ਅੱਗੇ ਦੀ ਵੀ ਕਾਰਵਾਈ ਜੋ ਹੈ ਪੁੱਛਗਿੱਛ ਤੇ ਸਾਰੀ ਲੈ ਕੇ ਆਈ ਜਾਏਗੀ।
ਇਹਦਾ ਕੁਝ ਪਤਾ ਲੱਗਿਆ ਕਿ ਕੋਈ ਵੱਡੀ ਘਟਨਾ ਨੂੰ ਅੰਜਾਮ ਦੇਣ ਵਾਲੇ ਸੀ?
ਨਹੀਂ, ਹਲੇ ਪਬਲਿਕ ਇੰਟਰਸਟ ਤੇ ਮਤਲਬ it's very premature. ਹਲੇ ਸਾਰੀ ਪੁੱਛਗਿੱਛ ਜਬ ਹੋਏਗੀ ਤਬ ਗੱਲ ਕਲੀਅਰ ਹੋਏਗੀ ਕਿ ਲਾਰਜਰ ਪਿਕਚਰ ਕੀ, ਕਨਸਾਈਨਮੈਂਟ ਕਿੱਥੇ ਜਾਣੀ ਸੀ। ਦੂਸਰਾ ਕਰ ਲਓ।